ਹੈਲੋ, ਵਧੀਆ ਵੀਰ ਜੀ, ਵਧੀਆ।
ਇੱਕ ਦਾਰੂ ਪੀਣ ਵਾਲੇ ਆਏ ਨੇ, ਕਿੰਨੇ ਵਿਅਕਤੀ ਆਏ ਸੀ, ਕਿਹੜੇ ਪਿੰਡ ਤੋਂ ਨੇ?
ਮੈਂ ਸਾਡੇ ਕੋਲੇ ਨਾ ਅ, ਜਿਹੜਾ ਸਭ ਤੋਂ ਪਹਿਲਾ ਪੇਸ਼ੈਂਟ ਆਇਆ ਸੀ, ਉਹ ਨਿਰਮਲ ਸਿੰਘ ਸਨ of ਜੋਰਾ ਸਿੰਘ ਆਇਆ ਸੀਗਾ ਜੀ ਰਾਤ ਨੂੰ। ਉਹ ਅਲਾਈਵ ਆਇਆ ਸੀ, ਸਾਡੇ ਕੋਲ ਐਡਮਿਟ ਹੋਇਆ ਸੀ ਤੇ ਪਰ ਅਨਫੋਰਚੂਨੇਟਲੀ ਟ੍ਰੀਟਮੈਂਟ ਦੇ ਦੌਰਾਨ ਉਹਦੀ ਤਿੰਨ ਵੱਜ ਕੇ ਪਚਵੰਜਾ ਮਿੰਟ ਤੇ ਡੈਥ ਹੋ ਗਈ। ਇੱਕ ਤਾਂ ਉਹ ਬਾਡੀ ਆਈ ਹੈ ਤੇ ਬਾਕੀ ਸਾਡੇ ਕੋਲੇ ਹੁਣੇ ਮਾਰਨਿੰਗ 'ਚ ਗਿਆਰਾਂ ਵੱਜ ਕੇ ਦਸ ਮਿੰਟ ਤੇ ਤਿੰਨ ਬਾਡੀਜ਼ ਹੋਰ ਆਈਆਂ। ਸਾਰੇ ਚਾਰੇ ਨਾ ਗੁਜਰਾਂ ਪਿੰਡ ਤੋਂ ਨੇ। ਉਹਨਾਂ ਵਿੱਚੋਂ ਅਹ, ਜਿਹੜੀਆਂ ਸਵੇਰ ਬਾਡੀਜ਼ ਆਈਆਂ, ਉਹਨਾਂ ਵਿੱਚੋਂ ਇੱਕ ਜਗਜੀਤ ਸਿੰਘ ਹੈ ਜੀ, ਦੂਜਾ ਪ੍ਰਗਟ ਸਿੰਘ ਹੈ, ਤੀਸਰਾ ਭੋਲਾ ਸਿੰਘ ਹੈ। ਤੇ ਹੁਣੇ ਸਾਡੇ ਕੋਲੇ ਦੋ ਪੇਸ਼ੈਂਟ ਇਹਦੇ ਨਾਲ ਜਿਹੜੀ ਇਸ ਚੀਜ਼ ਨਾਲ ਇਫੈਕਟਡ ਹੈ, ਵੀਰਪਾਲ ਸਿੰਘ ਔਰ ਲਾਡੀ ਸਿੰਘ। ਉਹ ਡਾਕਟਰ ਗੀਤਿਕਾ ਹੈਗੇ ਇਸ ਵੇਲੇ ਡਿਊਟੀ ਤੇ, ਇਹਨਾਂ ਨੇ ਦੇਖ ਲਏ। ਪੇਸ਼ੈਂਟ ਐਟ ਪ੍ਰੈਜ਼ੈਂਟ ਸਟੇਬਲ ਹੈ, ਪਰ ਜਿਹੜੇ ਜਿਹੜੇ ਕੰਸਰਨਡ ਸਪੈਸ਼ਲਿਸਟ ਹੈ, ਅਸੀਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਨੂੰ ਚੈੱਕ ਕਰਵਾ ਰਹੇ ਹਾਂ। ਫਾਈਨਲ ਜਿਹੜੀ ਉਹਨਾਂ ਦੀ ਸਥਿਤੀ ਹੈ, ਉਹ ਜਦੋਂ ਸਾਰੇ ਸਪੈਸ਼ਲਿਸਟ ਨੇ ਦੇਖ ਲਿਆ, ਉਸ ਤੋਂ ਬਾਅਦ ਅਸੀਂ ਦੱਸ ਸਕਾਂਗੇ।
ਤੁਹਾਡਾ ਮਰੀਜ਼ ਆਇਆ ਹੈਗਾ, ਦਾਰੂ ਪੀ ਕੇ ਬਿਮਾਰ ਹੋਇਆ, ਕੀ ਨਾਮ ਹੈ ਤੁਹਾਡਾ, ਕੀ ਲੱਗਦਾ?
ਇਹ ਮੇਰਾ ਮੁੰਡਾ ਹੈ ਜੀ, ਵੀਰਪਾਲ ਸਿੰਘ ਹੈ ਜੀ।
ਕੀ ਨਾਮ ਇਹਦਾ?
ਮੇਰਾ ਮੁੰਡਾ ਹੈ ਜੀ।
ਨਾਮ ਕਿਹਦਾ?
ਵੀਰਪਾਲ ਸਿੰਘ।
ਬਿਮਾਰ ਹੋਏ ਕਿਵੇਂ ਆ ਉਰੇ?
ਜੀ ਦਾਰੂ ਪੀਤੀ ਤੀ ਇਹਨਾਂ ਨੇ।
ਕਿੱਥੋਂ?
ਗੁੱਜਰਾਂ ਹੀ ਲੈ ਕੇ ਪੀਤੀ ਹੈ ਜੀ ਕਿਤੋਂ।
ਕਦੋਂ ਦਾਖਲ ਕਰਾਇਆ ਤੁਹਾਨੂੰ?
ਅੱਜ ਹੀ ਆਏ ਹਾਂ ਜੀ।
ਦਾਰੂ ਪੀਣ ਤੋਂ ਬਾਅਦ ਬਿਮਾਰ ਹੋਇਆ?
ਹਾਂ ਜੀ, ਦਾਰੂ ਪੀਣ ਤੋਂ ਬਾਅਦ ਹੋਇਆ ਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋਗੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਇਹ ਨਸ਼ਾ ਬੰਦ ਹੋਣਾ ਚਾਹੀਦਾ ਸਾਰਾ ਹੀ।
ਠੇਕੇ ਤੋਂ ਲੈ ਕੇ ਪੀਤੀ ਸੀ ਜਾਂ ਕਿਸੇ ਪਿੰਡ ਦੇ ਬੰਦੇ ਤੋਂ?
ਕੋਈ ਪਤਾ ਨਹੀਂ ਜੀ ਸਾਨੂੰ ਤਾਂ ਵੀ ਕਿਤੋਂ ਲੈ ਕੇ ਪੀਤੀ ਹੈ ਜੀ। ਅਜੇ ਅਜੇ ਸਾਨੂੰ ਪਤਾ ਨਹੀਂ ਚੱਲ ਰਿਹਾ ਜੀ ਕਿਸੇ ਦਾ।
ਕੀ ਨਾਮ ਹੈ ਜੀ ਆਪਣਾ?
ਰਣਜੀਤ ਆ ਜੀ।
ਅਹ ਸ਼ਰਾਬ ਪੀ ਕੇ ਤੁਹਾਡਾ ਰਿਸ਼ਤੇਦਾਰ ਕੋਈ ਬਿਮਾਰ ਹੈ, ਕੀ ਨਾਮ ਹੈ ਤੁਹਾਡਾ, ਕੀ ਲੱਗਦਾ?
ਹਾਂ, ਮੇਰਾ ਮੁੰਡਾ ਜੀ।
ਕਿਵੇਂ ਬਿਮਾਰ ਹੋਇਆ ਸੀ ਇਹ?
ਹੈ ਜੀ।
ਦਾਰੂ ਪੀਤੀ ਹੈ।
ਦਾਰੂ ਪੀਤੀ ਹੈ ਜੀ, ਹੋਰ ਕੁਛ ਨਹੀਂ।
ਦਾਰੂ ਕਿੱਥੋਂ ਲਈ ਸੀ? ਕਿ ਠੇਕੇ ਤੋਂ ਲਈ ਸੀ ਜਾਂ ਕਿਸੇ ਪਿੰਡ ਦੇ ਬੰਦੇ ਤੋਂ?
ਆਏ ਤਾਂ ਜੀ ਪਤਾ ਨਹੀਂ ਹੈਗਾ ਕਿੱਥੋਂ ਲੈਤੀ ਹੈ ਜੀ।
ਹੁਣ ਹਾਲਾਤ ਕਿਵੇਂ ਨੇ?
ਹੁਣ ਢਿੱਲਾ ਹੋਇਆ ਜੀ, ਮਾੜੇ ਨੇ ਜੀ ਹੁਣ ਤਾਂ ਬਿਲਕੁਲ।
ਮਾੜੇ ਨੇ ਜੀ ਅਜੇ।
ਕੀ ਮਾਮਲਾ ਹੋਇਆਗਾ ਇਹ?
ਇਹਨਾਂ ਨੇ ਸ਼ਰਾਬ ਪੀਤੀ ਸੀ ਕਿਸੇ ਤੋਂ ਲੈ ਕੇ ਪਿੰਡ ਚੋਂ। ਉਹਦੇ ਕਰਕੇ ਰਾਤ ਨੂੰ ਇਹਨਾਂ ਨੂੰ ਅੱਠ ਕੁ ਵਜੇ ਅਸੀਂ ਲੈ ਕੇ ਆਏ ਹਾਂ ਇੱਥੇ। ਦਿਨ 'ਚ ਉਲਟੀਆਂ ਲੱਗੀਆਂ ਨੇ, ਜਦੋਂ ਉਰੇ ਲੈ ਕੇ ਆਏ, ਰਸਤੇ ਦੇ ਵਿੱਚ ਹੀ ਆਉਂਦੇ ਆਉਂਦੇ ਜੀ ਇਹਨਾਂ ਨੂੰ ਮੰਨ ਲਓ ਡੈਥ ਹੋ ਗਈ। ਇੱਥੇ ਆ ਕੇ ਇਹਨਾਂ ਦੇ ਆਕਸੀਜਨ ਲਾਤਾ।
ਨਹੀਂ, ਜਿਹੜਾ ਸ਼ਰਾਬ ਆ ਪਿੰਡ ਦੇ ਵਿੱਚ ਕੋਈ ਬੰਦਾ ਕੱਢਦਾ ਜਾਂ ਕੋਈ ਵੇਚਦਾ ਕਿ ਜਾਂ ਹਰਿਆਣੇ ਦੀ ਆ, ਕੁਝ ਪਤਾ ਹੋਵੇ?
ਭੋਲੇ ਸਿੰਘ ਦੀ। ਨਹੀਂ, ਬਲੈਕ ਕਰਦੇ ਨੇ ਜੀ, ਵੇਚਦੇ ਨੇ ਪਿੰਡ 'ਚੋਂ ਬੰਦੇ।
ਅੱਛਾ, ਵੇਚਦੇ ਨੇ।
ਹਾਂਜੀ।
ਕਿੰਨੇ ਕੁ ਵਜੇ ਪੀਤੀ ਤੀ ਸ਼ਰਾਬ?
ਇਹ ਕੀ ਕੰਮ ਕਰਦੇ ਨੇ?
ਇਹ ਤਾਂ ਸਵੇਰ ਦੀ ਲੱਗ ਰਹੀ ਸੀਗੀ ਪੀਣ ਪਰਸੋਂ ਜੀ ਇਹ।
ਉਸ ਤੋਂ ਬਾਅਦ ਫਿਰ ਕੀ ਹੋਇਆ? ਉਲਟੀਆਂ ਲੱਗੀਆਂ ਜਾਂ ਕੀ ਹੋਇਆ ਇਹਨਾਂ ਨੂੰ?
ਹਾਂ, ਉਲਟੀਆਂ ਲੱਗੀਆਂ ਨੇ ਜੀ ਦਿਨ 'ਚ।
ਇਹ ਆਪਸ ਚ ਕੌਣ ਨੇ ਬੰਦੇ ਜੀ ਮਰਨ ਵਾਲੇ?
ਇੱਕ ਤਾਂ ਭੋਲਾ ਸਿੰਘ ਆ ਜੀ ਤੇ ਇੱਕ ਜੰਟਾ ਸਿੰਘ ਜੀ।
ਠੀਕ ਹੈ ਜੀ।
ਕੌਣ ਆ? ਇਹ ਰਿਸ਼ਤੇਦਾਰ ਲੱਗਦੇ ਨੇ?
ਪ੍ਰਗਟ ਸਿੰਘ, ਨਿਰਮਲ ਸਿੰਘ, ਉਹ ਤਾਂ ਦੋਨੇ ਸਕੇ ਭਰਾ ਨੇ ਜੀ।
ਹਾਂ, ਪ੍ਰਗਟ ਸਿੰਘ ਉਹਦਾ ਦੋਨੇ ਸਕੇ ਭਰਾ ਨੇ ਜੀ।
ਕੌਣ, ਪ੍ਰਗਟ ਸਿੰਘ ਤੇ ਨਿਰਮਲ ਸਿੰਘ?
ਹਾਂਜੀ, ਤੇ ਪ੍ਰਗਟ ਸਿੰਘ ਤੇ ਭੋਲਾ ਸਿੰਘ ਨੇ ਇਕੱਠਿਆਂ ਨੇ ਦਾਰੂ ਪੀਤੀ ਸੀਗੀ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਹ ਮਜ਼ਦੂਰੀ ਕਰਦੇ ਨੇ ਜੀ।
ਇਹ ਕੰਮ ਧੰਦਾ ਕੀ ਕਰਦੇ ਨੇ? ਤਿੰਨੇ ਦੇ ਤਿੰਨੇ?
ਹਾਂਜੀ।
ਠੀਕ ਆ ਬਾਈ ਜੀ।
ਮੈਂ ਡੀਐਸਪੀ ਦਿੜਬਾ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ ਪਿੰਡ ਗੁੱਜਰਾਂ, ਥਾਣਾ ਦਿੜਬਾ ਵਿੱਚ ਚਾਰ ਵਿਅਕਤੀਆਂ ਦੀ ਸ਼ਰਾਬ ਪੀਣ ਕਰਕੇ ਡੈਥ ਹੋਈ ਹੈ ਜੀ। ਇਮੀਡੀਏਟਲੀ ਮੈਂ ਤੇ ਐਸਐਚਓ ਦਿੜਬਾ ਆਪਣੀ ਟੀਮ ਨਾਲ ਮੌਕੇ ਤੇ ਪਹੁੰਚੇ ਤੇ ਫਰਦਰ ਵੈਰੀਫਿਕੇਸ਼ਨ ਤੋਂ ਸਾਨੂੰ ਪਤਾ ਲੱਗਿਆ ਕਿ ਚਾਰ ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਜਿਹੜਾ ਸੀਗਾ, ਉਹ ਐਸਥਮੈਟਿਕ ਪੇਸ਼ੈਂਟ ਸੀਗਾ ਤੇ ਉਹਦੀ ਸਾਹ ਦੀ ਪ੍ਰੋਬਲਮ ਕਰਕੇ ਉਹਦੀ ਡੈਥ ਹੋਈ ਹੈ ਤੇ ਬਾਕੀ ਤਿੰਨ ਵਿਅਕਤੀ ਪਿਛਲੇ ਇੱਕ ਦੋ ਦਿਨਾਂ ਤੋਂ ਸ਼ਰਾਬ ਪੀ ਰਹੇ ਸੀਗੇ, ਉਹਦੇ ਕਰਕੇ ਡੈਥ ਹੋਈ ਹੈ। ਜਿਹੜੇ ਅ, ਵਿਅਕਤੀ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਦੇ ਪੇਰੈਂਟਸ ਤੇ ਉਹਨਾਂ ਦੇ ਫੈਮਿਲੀ ਮੈਂਬਰਸ ਦਾ ਇਮੀਡੀਏਟਲੀ ਅਸੀਂ ਬਿਆਨ ਲਿਖਿਆ ਤੇ ਉਹਨਾਂ ਦੇ ਦੱਸਣ ਮੁਤਾਬਕ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਸ਼ਰਾਬ ਹੈ, ਇਹ ਸੁਖਵਿੰਦਰ ਸਿੰਘ ਸੁੱਖੀ ਤੇ ਮਨਪ੍ਰੀਤ ਸਿੰਘ ਮਨੀ ਨਾਮ ਦੇ ਦੋ ਵਿਅਕਤੀ ਨੇ, ਜਿਹੜੇ ਕਿ ਨਸ਼ਾ ਆਪਣਾ ਸ਼ਰਾਬ ਵੇਚਣ ਦਾ ਕੰਮ ਕਰਦੇ ਨੇ ਤੇ ਉਹ ਉਹਨਾਂ ਤੋਂ ਇਹ ਲੈ ਕੇ ਆਏ ਸੀਗੇ। ਇਮੀਡੀਏਟਲੀ ਅਸੀਂ ਅੰਡਰ ਸੈਕਸ਼ਨ ਤਿੰਨ ਸੌ ਦੋ, ਚੌਂਤੀ ਆਈਪੀਸੀ ਤੇ ਇਕਾਹਠ ਐਕਸਾਈਜ਼ ਐਕਟ ਦਾ ਪਰਚਾ ਰਜਿਸਟਰ ਕੀਤਾ, ਕਿਉਂਕਿ ਇਹਨਾਂ ਦੇ ਦੱਸਣ ਮੁਤਾਬਕ ਇਹ ਦੋ ਵਿਅਕਤੀਆਂ ਨੇ ਇਹ ਸ਼ਰਾਬ ਦੇ ਵਿੱਚ ਕੁਝ ਜ਼ਹਿਰੀਲੀ ਚੀਜ਼ ਮਿਲਾ ਕੇ ਇਹਨਾਂ ਨੂੰ ਅੱਗੇ ਦਿੱਤੀ ਗਈ ਸੀਗੀ। ਤੇ ਹੁਣ ਅਸੀਂ ਇਹ ਦੋਨੋਂ ਦੋਸ਼ੀਆਂ ਦੇ ਵਿੱਚੋਂ ਸੁਖਵਿੰਦਰ ਸਿੰਘ ਸੁੱਖੀ ਨੂੰ ਰਾਉਂਡ ਅਪ ਕਰ ਚੁੱਕੇ ਹਾਂ ਤੇ ਫਰਦਰ ਜਿਹੜਾ ਮਨੀ ਹੈ, ਉਹਦੇ ਤੇ ਵੀ ਸਾਡੀ ਟੀਮ ਲੱਗੀ ਹੋਈ ਹੈ ਤੇ ਇਹਨੂੰ ਵੀ ਇਮੀਡੀਏਟਲੀ ਰਾਉਂਡ ਅਪ ਕੀਤਾ ਜਾਊਗਾ। ਇਹਦੇ ਵਿੱਚ ਮਾਨਯੋਗ ਡੀਸੀ ਸਾਹਿਬ ਵੱਲੋਂ ਇੱਕ ਫੈਕਟ ਫਾਈਂਡਿੰਗ ਕਮੇਟੀ ਵੀ ਗਠਿਤ ਕੀਤੀ ਗਈ ਹੈ ਜੀ, ਜਿਹਦੇ ਵਿੱਚ ਐਸਡੀਐਮ ਸਾਹਿਬ ਦਿੜਬਾ, ਡੀਐਸਪੀ ਦਿੜਬਾ, ਐਸਐਚਓ ਦਿੜਬਾ, ਸੀਨੀਅਰ ਮੈਡੀਕਲ ਅਫਸਰ ਦਿੜਬਾ ਤੇ ਈਟੀਓ ਐਕਸਾਈਜ਼ ਦਿੜਬਾ, ਇਹਨਾਂ ਦੀ ਟੀਮ ਗਠਿਤ ਕੀਤੀ ਗਈ ਹੈ ਤੇ ਅਸੀਂ ਇਹਦਾ ਫੈਕਟ ਫਾਈਂਡਿੰਗ ਕਰਕੇ ਬੈਕਵਰਡ ਲਿੰਕੇਜਸ ਸਾਰੇ ਟਰੇਸ ਕਰਕੇ ਤੇ ਇਹਨੂੰ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਪਹੁੰਚਾਈ ਜਾਊਗੀ ਜੀ। Thank you.